ਜ਼ਾਬਰ ਨੇ ਜ਼ੁਲਮਾਂ ਦੇ ਵਾਲੀ ਅੱਤ ਜਦੋਂ ਸੀ ਚੱਕੀ, ਥੱਕ ਹਾਰ ਕੇ ਮਜ਼ਲੂਮਾਂ ਨੇ ਓਟ ਸਤਿਗੁਰ ਦੀ ਤੱਕੀ। ਮਾਤ ਪਿਤਾ ਤੇ ਲਾਲ ਗੁਰੂ ਨੇ ਹਿੰਦ ਵਾਸਤੇ ਵਾਰੇ, ਅੰਮ੍ਰਿਤ ਪਾਨ ਕਰਾ ਕੇ ਦਾਤੇ ਸਾਜੇ ਪੰਜ ਪਿਆਰੇ। ਦਿੱਲੀ ਦੇ ਵਿੱਚ ਨੌਵੇਂ ਗੁਰਾਂ ਨੇ ਜਦੋਂ ਸ਼ਹੀਦੀ ਪਾਈ, ਖੂਨ ਖੋਲਿਆ ਦਸਮ ਪਿਤਾ ਦਾ ਸੋਚ ਉਡਾਰੀ ਲਾਈ। ਅਣਖੀ ਕੌਮ ਉਸਾਰਾਂ ਐਸੀ ਕਿਸੇ ਤੋਂ ਨਾ ਜੋ ਹਾਰੇ, ਅੰਮ੍ਰਿਤ ਪਾਨ ਕਰਾ ਕੇ ਦਾਤੇ ਸਾਜੇ ਪੰਜ ਪਿਆਰੇ। 1699 ਵਾਲੀ ਜਦੋਂ ਵਿਸਾਖੀ ਆਈ, ਦੂਰ ਨੇੜ ਤੋਂ ਸੰਗਤ ਸਾਰੀ ਮਾਖੋਵਾਲ ਬੁਲਾਈ। ਹੁਮ ਹੁਮਾ ਕੇ ਕਿੰਨੇ ਲੋਕੀ ਪੁੱਜੇ ਗੁਰੂ ਦੁਆਰੇ, ਅੰਮ੍ਰਿਤ ਪਾਨ ਕਰਾ ਕੇ ਦਾਤੇ ਸਾਜੇ ਪੰਜ ਪਿਆਰੇ। ਕੱਢ ਮਿਆਨੋਂ ਤੇਗ ਗੁਰਾਂ ਨੇ ਵਿੱਚ ਹਵਾ ਲਹਿਰਾਈ, ਭਰੇ ਪੰਡਾਲ ਚ ਜੀਕਣ ਕੋਈ ਤੇਜ ਰੋਸ਼ਨੀ ਆਈ। ਨੂਰ ਅਨੋਖਾ ਮੁਖ ਤੇ ਚਮਕੇ ਕੋਈ ਕਿੰਜ ਸਹਾਰੇ, ਅੰਮ੍ਰਿਤ ਪਾਨ ਕਰਾ ਕੇ ਦਾਤੇ ਸਾਜੇ ਪੰਜ ਪਿਆਰੇ। ਸੀਸ ਭੇਟ ਇੱਕ ਮੰਗਦੀ ਹੈ ਇਹ ਕਿਹੜਾ ਬਣਦਾ ਦਾਨੀ, ਜਾਤ ਪਾਤ ਦਾ ਭੇਦ ਨਾ ਕੋਈ ਰੰਗ ਰੂਪ ਨਾ ਮਾਨੀ। ਚੁੱਪ ਪਸਰ ਗਈ ਚਾਰ ਚੁਫੇਰੇ ਸੁੰਨ ਹੋ ਗਏ ਸਾਰੇ, ਅੰਮ੍ਰਿਤ ਪਾਨ ਕਰਾ ਕੇ ਦਾਤੇ ਸਾਜੇ ਪੰਜ ਪਿਆਰੇ। ਤਿੰਨ ਵਾਰ ਸੀ ਸਤਿਗੁਰ ਜੀ ਨੇ ਸ਼ਬਦਾਂ ਨੂੰ ਦੁਹਰਾਇਆ, ਦਇਆ ਰਾਮ ਨੇ ਅੱਗੇ ਆ ਕੇ ਆਪਣਾ ਸੀਸ ਝੁਕਾਇਆ। ਧਰਮ ਹੇਤ ਜੋ ਜਾਨ ਵਾਰ ਦੇ ਉਹ ਹੁੰਦੇ ਸਚਿਆਰੇ, ਅੰਮ੍ਰਿਤ ਪਾਨ ਕਰਾ ਕੇ ਦਾਤੇ ਸਾਜੇ ਪੰਜ ਪਿਆਰੇ। ਦੂਜੀ ਵਾਰੀ ਜਿੰਦ ਧਰਮ ਨੇ ਧਰਮ ਦੇ ਲੇਖੇ ਲਾਈ, ਮੋਹਕਮ ਸਾਹਿਬ ਤੇ ਹਿੰਮਤ ਨੇ ਹਿੰਮਤ ਫੇਰ ਵਿਖਾਈ। ਮੈਂ ਕੀ ਜਾਣਾ ਪ੍ਰੀਤਮ ਨੇ ਕੀ ਕੀਤੇ ਚੋਜ ਨਿਆਰੇ, ਅੰਮ੍ਰਿਤ ਪਾਨ ਕਰਾ ਕੇ ਦਾਤੇ ਸਾਜੇ ਪੰਜ ਪਿਆਰੇ। ਸੁੱਤੀ ਕੌਮ ਜਗਾ ਦਿੱਤੀ ਜਦ ਅੰਮ੍ਰਿਤ ਪਾਨ ਕਰਾਇਆ, ਦੇ ਥਾਪੜਾ ਲੱਖਾਂ ਦੇ ਨਾਲ ਕੱਲਾ ਸਿੰਘ ਲੜਾਇਆ। ਸੀਸ ਤਲੀ ਤੇ ਧਰ ਕੇ ਯੋਧੇ ਰਣ ਦੇ ਵਿੱਚ ਲਲਕਾਰੇ, ਅੰਮ੍ਰਿਤ ਪਾਨ ਕਰਾ ਕੇ ਦਾਤੇ ਸਾਜੇ ਪੰਜ ਪਿਆਰੇ। ਸੀਸ ਤਲੀ ਤੇ ਧਰ ਕੇ ਯੋਧੇ ਰਣ ਦੇ ਵਿੱਚ ਲਲਕਾਰੇ, ਅੰਮ੍ਰਿਤ ਪਾਨ ਕਰਾ ਕੇ ਦਾਤੇ ਸਾਜੇ ਪੰਜ ਪਿਆਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।